ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਦੋ ਜਨਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਸਵੇਰ ਵੇਲੇ ਬਦਲਾਵ ਦੇਖਿਆ ਗਿਆ। ਅੱਗੇ ਧੁੰਦ ਦੇ ਬੱਦਲ ਬਣੇ ਹੋਏ ਸਨ, ਪਰ ਅੱਜ ਜ਼ਮੀਨੀ ਪੱਧਰ 'ਤੇ ਵੀ ਸਵੇਰ ਵੇਲੇ ਧੁੰਦ ਦੇਖਣੀ ਪਈ, ਜਿਹੜੀ ਕਿ ਦੁਪਹਿਰ ਵੇਲੇ ਤੱਕ ਕੁਝ ਕੁ ਖੇਤਰਾਂ ਦੇ ਵਿੱਚ ਜ਼ਰੂਰ ਹਟ ਗਈ ਸੀਗੀ, ਜਿੱਥੇ ਸੂਰਜ ਦੇ ਦਰਸ਼ਨ ਹੋਏ। ਖਾਸ ਕਰਕੇ ਮਾਝੇ, ਦੁਆਬੇ ਤੇ ਕੁਝ ਕੁ ਮਾਲਵੇ ਦੇ ਖੇਤਰਾਂ ਦੇ ਵਿੱਚ ਵੀ ਅੱਜ ਸੂਰਜ ਦੇ ਦਰਸ਼ਨ ਹੋਏ, ਪਰ ਨਿੱਘ ਨਹੀਂ ਮਿਲਿਆ। ਠੰਡ ਉਸੇ ਤਰ੍ਹਾਂ ਹੀ ਜਾਰੀ ਹੈ, ਕਿਉਂਕਿ ਪਹਾੜਾਂ ਵਾਲੇ ਪਾਸਿਓਂ ਤੇਜ਼ ਹਵਾਵਾਂ ਲਗਾਤਾਰ ਚੱਲ ਰਹੀਆਂ ਹਨ। ਕੱਲ੍ਹ ਤੋਂ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਬਦਲਾਵ ਹੋਵੇਗਾ, ਹਵਾ ਰੁਕ ਕੇ ਚੱਲੇਗੀ, ਜਿਸ ਕਰਕੇ ਕੱਲ੍ਹ ਸਵੇਰ ਵੇਲੇ ਧੁੰਦ ਅੱਜ ਨਾਲੋਂ ਸੰਘਣੀ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਅੱਜ ਧੁੱਪ ਲੱਗੀ ਹੈ, ਸ਼ਾਮ ਵੇਲੇ ਤੋਂ ਹੀ ਹਲਕੀ ਜਿਹੀ ਧੁੰਦ ਬਣਨੀ ਸ਼ੁਰੂ ਹੋ ਜਾਵੇਗੀ ਤੇ ਸਵੇਰ ਵੇਲੇ ਸੰਘਣੀ ਧੁੰਦ ਉਹਨਾਂ ਖੇਤਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਚਾਰ ਤੇ ਪੰਜ ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਹੀ ਰਹੇਗਾ। ਛੇ ਤਰੀਕ ਦੇ ਆਸ-ਪਾਸ ਪੰਜਾਬ ਦੇ ਟੁੱਟਵੇਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਇਹ ਜਿਹੜੀ ਧੁੰਦ ਦੀ ਚਾਦਰ ਆ, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ ਦੇ ਕਾਫੀ ਇਲਾਕੇ, ਸਾਰੇ ਹੀ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਤੇ ਇਹ ਅਗਲਾ ਇੱਕ ਹਫ਼ਤਾ ਇਸੇ ਤਰ੍ਹਾਂ ਹੀ ਬਣੀ ਰਹਿਣ ਦੀ ਸੰਭਾਵਨਾ ਹੈ। ਦੁਪਹਿਰ ਵੇਲੇ ਹਲਕਾ ਜਿਹਾ ਸੂਰਜ ਦੇ ਦਰਸ਼ਨ ਵੱਖ-ਵੱਖ ਖੇਤਰਾਂ ਦੇ ਵਿੱਚ ਜ਼ਰੂਰ ਹੁੰਦੇ ਰਹਿ।